ਬੋਲੇ ਸੋ ਨਿਹਾਲ।
चलिए जुड़ जाइए आप मेरे साथ, बहुत खूबसूरत नज़ारा आपको देखने को मिलेगा। जिला
ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਸ਼ੁਰੂ ਅੱਲਾਹ ਤਾਲਾ ਦੇ ਨਾਂ ਤੋਂ ਜੋ ਬੜਾ ਮਿਹਰਬਾਨ ਤੇ ਨਿਹਾਇਤ ਰਹਿਮ ਕਰਨ ਵਾਲਾ ਹੈ। ਅੱਜ ਅਸੀਂ ਪਿੰਡ ਖੈਰਾਬਾਦ ਵਿਖੇ ਹਾਂ, Dasuya, ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚ। ਅ, ਪਿੰਡ ਦੇ gurdwara sahib ਦੀ ਨਵੀਂ ਬਿਲਡਿੰਗ ਦੀ ਉਸਾਰੀ ਦਾ ਨੀਂਹ ਪੱਥਰ ਜਿਹੜਾ ਉਹ ਰੱਖਿਆ ਗਿਆ ਹੈ। ਅ, ਮੈਂ ਸਮਝਦਾ ਕਿ ਬਹੁਤ ਹੀ ਵੱਡਾ ਮੌਕਾ ਹੈ ਔਰ ਖੁਦਾ ਤਾਲਾ ਵੱਲੋਂ ਬਹੁਤ ਵੱਡੀ ਰਹਿਮਤ ਦਾ ਦਿਨ ਹੈ ਕਿ ਸਾਈਂ ਮੀਆਂ ਮੀਰ ਸਾਹਿਬ ਰਹਿਮਤੁੱਲਾਹ ਅਲੈਹ, ਜਿਨ੍ਹਾਂ ਨੇ ਦਰਬਾਰ ਸਾਹਿਬ ਦਾ ਨੀਂਹ ਪੱਥਰ ਰੱਖਿਆ ਸੀ, ਉਹਨਾਂ ਦੀ ਯਾਦ ਨੂੰ ਇੱਕ ਵਾਰੀ ਫਿਰ ਜਿਹੜਾ ਹੈ ਉਹ ਖੈਰਾਬਾਦ ਪਿੰਡ ਦੇ ਵਾਸੀਆਂ ਨੇ ਜਿਹੜਾ ਹੈ ਉਹ ਤਾਜ਼ਾ ਕੀਤਾ ਹੈ। ਅ, ਪੰਜਾਬ ਦੇ ਵਿੱਚ ਆਪਸੀ ਭਾਈਚਾਰਕ ਦੀ ਇਹ ਲਾਮਿਸਾਲ ਜਿਹੜੀ ਦਾਸਤਾਨ ਲਿਖੀ ਜਾ ਰਹੀ ਹੈ, ਇਹ ਪੂਰੀ ਦੁਨੀਆ ਨੂੰ ਹਮੇਸ਼ਾ ਹੀ ਮਿੱਠੀ ਹਵਾ ਦੇ ਤੌਰ ਤੇ, ਠੰਡੀ ਹਵਾ ਦੇ ਤੌਰ ਤੇ ਸੈਰਾਬ ਕਰਦੀ ਰਹੇਗੀ। ਇਸ ਮੌਕੇ ਦੇ ਉੱਤੇ ਮੈਂ ਗੁਰਦਿਆਲ ਸਿੰਘ ਜੀ ਦਾ ਬਹੁਤ ਬਹੁਤ ਰਿਣੀ ਹਾਂ ਔਰ ਪਿੰਡ ਦੀ ਸਾਰੀ ਪੰਚਾਇਤ ਦਾ, ਅ, ਜਿਨ੍ਹਾਂ ਨੇ ਇਸ ਮੌਕੇ ਤੇ ਸਾਨੂੰ ਅੱਜ ਯਾਦ ਕੀਤਾ ਔਰ gurdwara sahib ਦੇ ਨੀਂਹ ਪੱਥਰ ਸਮਾਗਮ ਦੇ ਵਿੱਚ ਸਾਨੂੰ ਸ਼ਮੂਲੀਅਤ ਦਾ ਮੌਕਾ ਦਿੱਤਾ। ਤੇ ਸਾਰੇ ਪੰਜਾਬੀਆਂ ਨੂੰ ਕਹਿਣਾ ਚਾਹੁੰਦਾ ਕਿ ਪੰਜਾਬ ਦੇ ਲੋਕਾਂ ਨੇ ਹਮੇਸ਼ਾ ਸਰਵ ਧਰਮ ਦੇ ਏਕਤਾ ਦੇ ਨਾਲ ਅੱਗੇ ਵਧਦੇ ਹੋਏ ਭਾਰਤ ਦੀ ਫਿਰਕੂ ਤਾਕਤਾਂ ਦਾ ਮੁਕਾਬਲਾ ਕੀਤਾ ਹੈ ਔਰ ਹਮੇਸ਼ਾ ਹੀ ਲੋਕਾਂ ਨੂੰ ਆਪਸੀ ਭਾਈਚਾਰਕ ਸਾਂਝ, ਪਿਆਰ ਔਰ ਮੁਹੱਬਤ ਦਾ ਸੰਦੇਸ਼ ਦਿੱਤਾ ਹੈ। ਅੱਜ ਪਿੰਡ ਖੈਰਾਬਾਦ ਤੋਂ ਇੱਕ ਵਾਰ ਫਿਰ ਸਾਰੇ ਸੰਤ ਮਹਾਰਾਜ ਜਿਹੜੇ ਆਏ ਨੇ, ਸੇ ਨਿਹੰਗ ਜਥੇਬੰਦੀਆਂ ਆਏ ਨੇ, ਸਾਡੇ ਹੁਸ਼ਿਆਰਪੁਰ ਦੇ ਡੀਐਫਓ ਸਾਹਿਬ ਆਏ ਨੇ, ਇਹਨਾਂ ਸਾਰਿਆਂ ਨੇ ਜੋ ਪਿਆਰ ਦਾ ਪੈਗਾਮ ਜਿਹੜਾ ਇਕੱਠੇ ਹੋ ਕੇ ਅੱਜ ਦਿੱਤਾ ਹੈ। gurdwara sahib ਦਾ ਨੀਂਹ ਪੱਥਰ ਰੱਖਿਆ ਗਿਆ ਹੈ। ਸੰਤ ਕੇਵਲ ਜੀ ਅ, ਮੇਰੇ ਨਾਲ ਮੌਜੂਦ ਨੇ, ਸਾਡੇ ਵੱਡੇ ਭਰਾ ਨੇ। ਤੇ ਮੈਂ ਸਮਝਦਾ ਕਿ ਸਾਈਂ ਮੀਆਂ ਮੀਰ ਸਾਹਿਬ ਰਹਿਮਤੁੱਲਾਹ ਅਲੈਹ ਦੀ ਜਿਹੜੀ ਯਾਦ ਅਸੀਂ ਸਾਰਿਆਂ ਨੇ ਮਿਲ ਕੇ ਤਾਜ਼ਾ ਕੀਤੀ ਹੈ, ਇਸੇ ਤਰ੍ਹਾਂ ਅੱਗੇ ਵਧਦੇ ਰਵਾਂਗੇ ਔਰ ਪੰਜਾਬ ਦੇ ਲਈ ਸਾਰੇ ਲੋਕ ਮਿਲ ਕੇ ਹਮੇਸ਼ਾ ਇਸ ਗੱਲ ਨੂੰ ਯਾਦ ਰੱਖਣ ਕਿ ਸਾਨੂੰ ਆਪਸ 'ਚ ਸਾਡੀ ਮਾਂ ਬੋਲੀ ਵੀ ਜੋੜਦੀ ਹੈ ਔਰ ਅਸੀਂ ਸਾਰੇ ਮਿਲ ਕੇ ਪੰਜਾਬ ਦੇ ਲਈ, ਆਪਣੇ ਆਪਣੇ ਧਰਮਾਂ ਦੇ ਲਈ ਆਪਸੀ ਭਾਈਚਾਰਕ ਸਾਂਝ ਨੂੰ ਬਿਲਕੁਲ ਮਜ਼ਬੂਤ ਰੱਖੀਏ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਜਿਹੜਾ ਹੈ ਹੋਰ ਵੱਧਦਾ ਫੁੱਲਦਾ ਰਹੇ।
ਧੰਨ ਗੁਰੂ ਰਵਿਦਾਸ ਪਾਤਸ਼ਾਹ ਜੀ ਦੇ ਆਸ਼ੀਰਵਾਦ ਸਦਕਾ ਅੱਜ ਨਗਰ ਖੈਰਾਬਾਦ 'ਚ ਗੁਰੂ ਪਾਤਸ਼ਾਹ ਜੀ ਦੇ ਸੁੰਦਰ ਭਵਨ ਦਾ ਨਿਰਮਾਣ ਕਰਨ ਲਈ ਨੀਂਹ ਪੱਥਰ ਰੱਖਣ ਦਾ ਦਿਹਾੜਾ ਸੀ। ਅੱਜ ਬੜੀ ਮੁਕੱਦਸ ਇਹ ਦਿਹਾੜਾ ਹੈ ਕਿ ਇਸ ਦਿਹਾੜੇ ਤੇ ਸਾਡੇ ਬਹੁਤ ਹੀ ਅਜ਼ੀਜ਼ ਮਾਇਨਾਜ਼ ਹਸਤੀ ਸ਼ਾਹੀ ਇਮਾਮ ਉਸਮਾਨੀ ਸਾਹਿਬ ਲੁਧਿਆਣੇ ਤੋਂ ਉਚੇਚੇ ਤੌਰ ਤੇ ਚੱਲ ਕੇ ਸਾਡੀ ਬੇਨਤੀ ਨੂੰ ਪ੍ਰਵਾਨ ਕਰਨ ਲਈ ਆਏ ਨੇ। ਜਿਵੇਂ ਕਦੇ ਇਸ ਧਰਤੀ ਤੇ ਸਾਂਝੀਵਾਲਤਾ ਦਾ ਪੈਗਾਮ ਦਿੰਦੇ ਹੋਏ ਇੱਕ ਓੰਕਾਰ ਦਾ ਨਾਦ ਜਿੱਥੋਂ ਧੁਨ ਗੂੰਜਦੀ ਹੈ, ਧੰਨ ਸ੍ਰੀ ਗੁਰੂ ਰਾਮਦਾਸ ਜੀ ਦਾ ਸਾਂਝੀਵਾਲਤਾ ਦਾ ਘਰ, ਉਸ ਘਰ ਦੀ ਜਿਹੜੀ ਨੀਂਹ ਪੱਥਰ ਹੈ ਉਹ ਸਾਨੂੰ ਦੇਖਣ ਨੂੰ ਨਸੀਬ ਨਹੀਂ ਸੀ ਹੋਇਆ, ਕਿਉਂਕਿ ਬਹੁਤ ਸ- ਉਹ ਸਦੀਆਂ ਪਹਿਲਾਂ ਇਹ ਵਰਤਾਰਾ ਉਦੋਂ ਪਾਤਸ਼ਾਹ ਨੇ ਵਰਤਾਇਆ ਸੀ। ਪਰ ਅੱਜ ਗੁਰੂ ਸਾਹਿਬ ਨੇ ਸਾਡੇ ਤੇ ਕਿਰਪਾ ਕੀਤੀ ਕਿ ਸਾਡੇ ਗੁਰੂ ਘਰ ਦਾ ਨੀਂਹ ਪੱਥਰ ਸ਼ਾਹੀ ਇਮਾਮ ਮੁਸਲਮਾਨ ਭਾਈਚਾਰੇ ਤੋਂ ਜਿਹੜੇ ਸਰਮੌਰ ਨੇ, ਆਗੂ ਨੇ, ਉਹਨਾਂ ਤੋਂ ਰਖਾ ਕਰਕੇ ਅੱਜ ਸਾਈਂ ਮੀਆਂ ਮੀਰ ਤੇ ਮੇਰੇ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਵਰਤਾਰੇ ਨੂੰ ਅੱਜ ਪਾਤਸ਼ਾਹ ਨੇ ਤਾਜ਼ਾ ਕੀਤਾ।
ਮੇਰੇ ਕੋਲ ਮੇਰੇ ਕੋਲ ਮੇਰੇ ਕੋਲ ਸ਼ਬਦ ਨਹੀਂ ਹਨ, ਮੈਂ ਕਿਹੜੇ ਸ਼ਬਦ ਬਿਆਨ ਕਰਾਂ। ਸੰਗਤਾਂ ਦਾ ਧੰਨਵਾਦ ਕਰਾਂ, ਮੈਂ ਗੁਰੂ ਪਾਤਸ਼ਾਹ ਦਾ ਧੰਨਵਾਦ ਕਰਾਂ ਕਿ ਸ਼ਾਹੀ ਇਮਾਮ ਦਾ ਸਾਹਿਬ ਦਾ ਧੰਨਵਾਦ ਕਰਾਂ। ਔਰ ਜਿੱਥੇ ਅੱਜ ਇੱਥੇ ਸੰਤ ਮਹਾਂਪੁਰਸ਼ ਆਏ, ਉੱਥੇ ਸਾਡੇ ਚ ਬੁੱਧੀਜੀਵੀ ਡਾਕਟਰ ਲਖਵੀਰ ਸਿੰਘ ਜੀ ਡੀਐਚਓ ਸਾਹਿਬ ਵੀ ਬਿਰਾਜਮਾਨ ਹੈ, ਜਿਹੜੇ ਸੱਚਮੁੱਚ ਮਨੁੱਖਤਾ ਦੀ ਸੇਵਾ ਕਰਦੇ ਨੇ। ਸੋ ਅੱਜ ਮੈਂ ਧੰਨ ਗੁਰੂ ਰਵਿਦਾਸ ਪਾਤਸ਼ਾਹ ਜੀ ਦਾ ਕੋਟ ਕੋਟ ਧੰਨਵਾਦ ਹੈ। ਮੇਰਾ ਰੋਮ ਰੋਮ ਧੰਨਵਾਦ ਕਰਦਾ, ਪਾਤਸ਼ਾਹ ਤੂੰ ਬੜਾ ਬੇਅੰਤ ਹੈ, ਤੂੰ ਐਸੀ ਖੇਡ ਅੱਜ ਰਚਾਈ, ਅੱਜ ਤੂੰ ਸਾਈਂ ਮੀਆਂ ਮੀਰ ਸਾਹਿਬ ਦੇ ਚੋਜ ਨੂੰ ਸਾਡੇ ਸਾਹਮਣੇ ਅੱਖਾਂ ਸਾਹਮਣੇ ਵਰਤਾ ਕੇ ਸਾਨੂੰ ਕਿਰਤਾਰਥ ਕੀਤਾ। ਇਹ ਪਾਤਸ਼ਾਹ ਤੇਰਾ ਕੋਟ ਕੋਟ ਧੰਨਵਾਦ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਇੱਥੇ ਪਿੰਡ ਖੈਰਾਬਾਦ ਵਿਖੇ ਜਿਹੜਾ ਸ਼ਾਹੀ ਇਮਾਮ ਜੀ ਆਏ, ਭਾਈ ਸਾਹਿਬ ਕੇਵਲ ਸਿੰਘ ਜੀ ਖੁਰਾਲਗੜ੍ਹ ਤੋਂ ਆਏ ਆ, ਹੋਰ ਵੀ ਬਾਬਾ ਬਾਬਾ ਗੁਰਦੇਵ ਸਿੰਘ ਜੀ, ਹੋਰ ਨਾਮ ਕਿਹਨਾਂ ਕਿਹਨਾਂ ਦੇ ਲਈਏ, ਕੋਈ ਨਹੀਂ, ਸਾਰਿਆਂ ਦੇ ਨਾਂ ਹੋ ਗਏ। ਸੋ ਇਹ ਜਿਹੜਾ gurdwara sahib ਦਾ ਐਕਸਟੈਂਸ਼ਨ ਅੱਗੇ ਵਿਸਥਾਰ ਹੋਣਾ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਨੂੰ ਸਮਰਪਿਤ ਹੈ। ਇੱਥੇ ਸਭ ਤੋਂ ਵੱਡੀ ਗੱਲ ਜਿਹੜੀ ਦੇਖਣ ਨੂੰ ਆਈ ਹੈ, ਨੀਂਹ ਪੱਥਰ ਤਾਂ ਬਹੁਤ ਦੇਖੇ ਆ, foundation stone ਹਰ ਜਗ੍ਹਾ ਰੱਖੇ ਜਾਂਦੇ ਆ, ਪਰ ਜਿਹੜੀ ਧਰਮ ਨੂੰ ਸਾਰਿਆਂ ਨੂੰ ਇੱਕ ਜਗ੍ਹਾ ਇਕੱਠੇ ਹੋਣ ਦੀ ਜਿਹੜੀ ਰੱਬ ਵਾਲਾ ਕਨਸੈਪਟ ਸਿਖਾਉਂਦਾ ਆ, ਉਹਦਾ ਅਮਲੀ ਜਾਮਾ ਪਹਿਨਾਇਆ, ਉਹਦਾ ਪ੍ਰੈਕਟੀਕਲ ਰੂਪ ਦੇਖਣ ਨੂੰ ਮਿਲਿਆ। ਜਿੱਦਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਸੀ ਨਾ, ਉਹਨਾਂ ਦੇ ਸ਼ਬਦ ਹੈ, ਕੋਈ ਭਇਓ ਮੁੰਡੀਆ ਸੰਨਿਆਸੀ, ਕੋ ਜੋਗੀ ਭਇਓ, ਕੋ ਬ੍ਰਹਮਚਾਰੀ, ਕੋ ਜਤੀ ਅਨੁਮਾਨਬੋ, ਹਿੰਦੂ ਤੁਰਕ ਕੋ ਰਾਫਜ਼ੀ ਇਮਾਮ ਸਾਫੀ, ਮਾਨੁਸ਼ ਕੀ ਜਾਤ ਸਭੈ ਏਕੈ ਪਹਿਚਾਨਬੋ। ਉਹਦਾ ਰੂਪ ਦੇਖਣ ਨੂੰ ਮਿਲਿਆ। ਨਹੀਂ ਤਾਂ ਕਈ ਜਗ੍ਹਾ ਇਦਾਂ ਲੱਗਦਾ ਵੀ ਧਰਮ ਜਿਹੜਾ ਆ ਉਹ ਯੁੱਧਾਂ ਦਾ ਕਾਰਨ ਵੀ ਕਈ ਜਗ੍ਹਾ ਬਣਿਆ, ਪਰ ਧਰਮ ਦਾ ਜਿਹੜਾ ਅਸਲੀ ਸਰੂਪ ਆ, ਜਿਹੜਾ ਕਿ ਧਰਮ ਜੋੜਦਾ ਹੈ ਤੋੜਦਾ ਨਹੀਂ, ਉਹਦਾ ਸਰੂਪ ਮਿਲ ਰਿਹਾ। ਔਰ ਸਾਰੇ ਇਕੱਠੇ ਹੋ ਕੇ ਮੈਨੂੰ ਲੱਗਦਾ ਵੀ ਪਰਮਾਤਮਾ ਅੱਲਾ ਪਾਕ ਵੀ ਖੁਸ਼ ਹੋ ਰਿਹਾ ਵੀ ਜਿਹੜਾ ਮੇਰਾ ਸੱਚੀ ਸੰਦੇਸ਼ ਆ ਉਹਦਾ ਅਮਲੀ ਜਾਮਾ ਪਹਿਨਾ ਰਹੇ ਆ। ਇੱਕ gurdwara sahib ਦਾ ਨੀਂਹ ਵੀ ਰੱਖ ਰਿਹਾ ਜਿੱਥੇ ਕਮ ਸੇ ਕਮ ਇਬਾਦਤ ਲਈ ਇਕੱਠੇ ਹੋਣਾ, ਰੱਬ ਦੇ ਨਾਂ ਤੇ ਤੇ ਇਕੱਠੇ ਹੋਣ, ਤੇ ਉਹਦੇ ਤੋਂ ਬਾਅਦ ਫਿਰ ਕੰਮਾਂ ਕਾਰਾਂ 'ਚ ਵੀ ਇਕੱਠੇ ਹੋ ਜਾਣਗੇ, ਸਾਰੀ ਸੈਰੇਮਨੀਜ਼ ਵਿੱਚ ਵੀ ਇਕੱਠੇ ਹੋਣਗੇ। ਤਾਂ ਭਾਈ ਸਾਹਿਬ ਸਾਡੇ ਗੁਰਦਿਆਲ ਸਿੰਘ, ਜਿਹਦਾ ਨਾਂ ਵਿਸ਼ੇਸ਼ ਰੂਪ 'ਚ ਮੈਂ ਲੈਣਾ ਨਹੀਂ ਭੁੱਲਣਾ ਚਾਹੁੰਦਾ, ਜਿਹੜਾ ਬਹੁਤ ਹੀ ਇੰਨੀ ਸ਼ਿੱਦਤ ਨਾਲ, ਇੰਨੀ ਸਤਿਕਾਰ ਇੰਨਾ ਇਹਨੇ ਦਿਲੋਂ ਕੀਤਾ, ਤਾਂ ਉਹ ਭਗਤਾਂ ਦਾ ਯਾਦ ਆਉਂਦਾ ਜਿਹੜੇ ਸ਼੍ਰੀ ਰਾਮ ਲਈ ਵੀ ਸ਼ਬਰੀ ਕਿੱਦਾਂ ਉਹ ਝਾੜੂ ਹੀ ਫੇਰਦੀ ਰਹੀ ਗਲੀਆਂ 'ਚ ਵੀ ਕਦੇ ਆਉਣਗੇ। ਸੋ ਇਹ ਇਹਨਾਂ ਨੇ ਵੀ ਪੂਰਾ ਆਪਣਾ ਭਗਤੀ ਦਾ ਔਰ ਪਿਆਰ ਦਾ, ਸ਼ਰਧਾ ਦਾ ਜਿਹੜਾ ਪ੍ਰਮਾਣ ਦਿੱਤਾ, ਇਹਨਾਂ ਨੂੰ ਵੀ ਸਤਿਗੁਰੂ ਬਹੁਤ ਆਸ਼ੀਰਵਾਦਾਂ ਨਾਲ ਨਵਾਜ਼ਣ। ਔਰ ਜਿੰਨੀ ਵੀ ਹੋਰ ਕਮੇਟੀ ਹੈ ਜਿਨ੍ਹਾਂ ਦੇ ਨਾਂ ਨਹੀਂ ਲਏ ਜਾ ਸਕਦੇ, ਉਹ ਸਾਰੇ ਹੀ ਬਹੁਤ ਹੀ ਖੁਸ਼ੀਆਂ ਮਾਣਨ। ਔਰ ਇਸ gurdwara sahib ਚੋਂ ਵੀ ਜੋ ਸ਼੍ਰੀ ਗੁਰੂ ਰਵਿਦਾਸ ਮਹਾ ਸੰਤਾਂ ਦਾ ਸਤਿਗੁਰੂ ਦਾ ਸੀ ਸੰਦੇਸ਼, ਏਕਤਾ, ਸਾਂਝੀਵਾਲਤਾ, ਭਾਈਚਾਰੇ ਦਾ ਔਰ ਅਪਲਿਫਟਮੈਂਟ ਦਾ ਜਿਹੜਾ ਹੇਠਾਂ ਡਾਊਨ ਟਰੋਡਨ ਆ, ਉਹ ਸੰਦੇਸ਼ ਦੇ ਵੱਲ ਹੀ ਸਾਰੇ ਸਮਰਪਿਤ ਰਹਿਣ ਸਾਰੀ ਜ਼ਿੰਦਗੀ। ਇਹਨਾਂ ਸ਼ਬਦਾਂ ਨਾਲ ਹੀ ਮੈਂ ਤੁਹਾਡੇ ਸਾਰਿਆਂ ਤੋਂ ਇਜਾਜ਼ਤ ਚਾਹੁੰਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਜੋ ਸਮਾਗਮ ਹੈ, ਬਹੁਤ ਖੁਸ਼ੀਆਂ ਭਰਿਆ। ਸੋ ਇਸ ਨਗਰ ਨੂੰ ਜਿੱਥੇ ਵਧਾਈ ਦਿੰਦੇ ਹਾਂ, ਉਸ ਇਲਾਕੇ ਨੂੰ ਵਧਾਈ ਦਿੰਦੇ ਹਾਂ, ਆਏ ਮਹਾਂਪੁਰਸ਼ਾਂ ਨੂੰ, ਸਾਰੇ ਹੀ ਧਰਮਾਂ ਦੇ ਸੰਤ ਸਮਾਜ ਨੂੰ ਵੀ ਨਾਲ ਵਧਾਈ ਦਿੰਦੇ ਹਾਂ ਕਿ ਜਿਨ੍ਹਾਂ ਨੇ ਸਾਰਾ ਕੁਝ ਸਾਡੇ ਤੋਂ ਪਹਿਲੋਂ ਬਾਬਾ ਜੀ ਕੇਵਲ ਸਿੰਘ ਜੀ ਨੇ ਜਾਂ ਇਮਾਮ ਸਾਹਿਬ ਨੇ ਜਾਂ ਡਾਕਟਰ ਲਖਵੀਰ ਸਿੰਘ ਨੇ ਬੜਾ ਵਿਸਤਾਰ ਨਾਲ ਦੱਸਤਾ ਕਿ ਅੱਜ ਸਾਡੇ ਤੇ ਅੱਲਾ ਵੀ ਖੁਸ਼, ਕਿਉਂਕਿ ਉਹ ਸਮਾਂ ਮਿਲਿਆ ਸਾਨੂੰ ਅੱਜ ਜੋ ਧੰਨ ਗੁਰੂ ਅੰਮ੍ਰਿਤਸਰ ਸਾਹਿਬ ਦੀ ਧਰਤੀ ਦੇ ਉੱਤੇ ਜੋ ਗੁਰੂ ਸਾਹਿਬ ਨੇ ਉਸ ਵੇਲੇ ਸਾਈਂ ਮੀਆਂ ਮੀਰ ਜੀ ਤੋਂ ਜਿਸ ਵੇਲੇ ਨੀਂਹ ਰੱਖ ਰਹੇ ਹਨ, ਤੇ ਸਾਈਂ ਜੀ ਮੈਨੂੰ ਕਹਿੰਦੇ ਕਿ ਬਾਬਾ ਜੀ ਆਓ, ਤੇ ਮੈਂ ਕਿਹਾ ਮੈਨੂੰ ਤੇ ਉਹੀ ਸਮਾਂ ਨਜ਼ਰ ਆ ਰਿਹਾ ਕਿ ਜੋ ਗੁਰੂ ਸਾਹਿਬ ਨੇ ਉਸ ਵੇਲੇ ਕੌਤਕ ਕੀਤਾ ਸੀ, ਅੱਜ ਵੀ ਉਹ ਗੁਰੂ ਸਾਹਿਬ ਤੁਹਾਡੇ ਕੋਲ ਕੌਤਕ ਕਰਾ ਰਹੇ ਨੇ। ਬੜੀ ਮੈਨੂੰ ਖੁਸ਼ੀ ਤੇ ਬੜਾ ਇੱਥੇ ਆਉਣ ਤੇ ਮਾਣ ਵੀ ਮਿਲਿਆ ਕਿ ਗੁਰੂ ਸਾਹਿਬ ਨੇ ਐਡਾ ਚਮਤਕਾਰ ਕੀਤਾ। ਇਹ ਸਾਰਿਆਂ ਤੇ ਗੁਰੂ ਸਾਹਿਬ ਕਿਰਪਾ ਕਰਨ। ਜਿਵੇਂ ਕਿ ਸਾਈਂ ਜੀ ਨੇ ਪਹਿਲੋਂ ਬੜੇ ਵਿਸਤਾਰ ਨਾਲ ਦੱਸਿਆ ਕਿ ਧਰਮ ਦੀ ਜਿਹੜੀ ਗੱਲ ਹੈ, ਗੁਰੂ ਸਾਹਿਬ ਕਹਿੰਦੇ ਜਪ ਤਪ ਸੰਜਮ ਧਰਮ ਨਹੀਂ ਕਮਾਇਆ, ਸੇਵਾ ਸਾਧ ਨਹੀਂ ਜਾਣੈ ਹਰਿ ਰਾਇਆ। ਆਪਾਂ ਜਪ ਵੀ ਕਰਨਾ ਤੇ ਤਪ ਵੀ ਕਰਨਾ ਤੇ ਸੰਜਮ 'ਚ ਵੀ ਰਹਿਣਾ। ਸੋ ਗੁਰੂ ਪਿਆਰਿਓ, ਬੜੇ ਵਿਸਤਾਰ ਨਾਲ ਸਾਰੇ ਹੀ ਧੰਨਤਾ ਦੇ ਯੋਗ, ਸਾਰਿਆਂ ਨੂੰ ਵਧਾਈ ਹੈ ਦਾਸ ਵੱਲੋਂ, ਦਲ ਪੰਥ ਮਿਸਲ ਸ਼੍ਰੋਮਣੀ ਭਗਤ ਧੰਨਾ ਜੀ ਤਰਨਾ ਦਲ ਵੱਲੋਂ ਤੇ ਅੰਨਦਾਤਾ ਕਿਸਾਨ ਯੂਨੀਅਨ ਦੇ ਵੀ ਦਾਸ ਆਲ ਇੰਡੀਆ ਦਾ ਜੋ ਮੁੱਖ ਬੁਲਾਰਾ, ਉਹ ਦੋਨਾਂ ਜਥੇਬੰਦੀਆਂ ਵੱਲੋਂ ਆਪ ਦਾਸ ਸਾਰਿਆਂ ਨੂੰ ਵਧਾਈ ਦਿੰਦਾ। ਗੁਰੂ ਸਾਹਿਬ ਸਭ ਤੇ ਮਿਹਰ ਭਰੇ ਹੱਥ ਰੱਖਣ, ਚੜ੍ਹਦੀ ਕਲਾ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।